ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ Sache Marg YouTube ਚੈਨਲ ਦੀ। ਇਸ ਵੀਡੀਓ ਦੇ ਵਿੱਚ ਆਪਾਂ ਸ਼ਬਦ ਲੈ ਕੇ ਆਏ ਹਾਂ ਭਾਈ ਸਾਹਿਬ Bhai Harjinder Singh ji Srinagar ਵਾਲਿਆਂ ਦਾ, Vyah Hoaa Mere Babla ਗੁਰਮੁਖੇ ਹਰ ਪਾਇਆ, ਅਗਿਆਨ ਅੰਧੇਰਾ ਕਟਿਆ ਗੁਰ ਗਿਆਨ ਪ੍ਰਚੰਡ ਬੁਲਾਇਆ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ ਸੌਖੇ ਤਰੀਕੇ ਨਾਲ ਤੁਸੀਂ ਇਹ ਹਰਮੋਨੀਅਮ ਦੇ ਉੱਤੇ ਇਹ ਵਾਲਾ ਸ਼ਬਦ ਗਾਇਨ ਕਰ ਸਕਦੇ ਜੇ। ਥੋੜ੍ਹਾ ਜਿਹਾ ਅੱਜ ਜਿਹੜਾ ਸ਼ਬਦ ਹੈ ਇਹ ਕਹਿ ਲਓ ਕਿ ਆਪਾਂ ਉੱਪਰਲੀਆਂ ਸੁਰਾਂ 'ਤੇ ਗਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੋਂ ਭਾਈ ਸਾਹਿਬ Bhai Harjinder Singh ji ਨੇ ਬੋਲਿਆ। ਉੱਦਾਂ ਤਾਂ ਆਪਾਂ ਪਹਿਲੇ ਸਕੇਲ ਤੋਂ ਪੜ੍ਹਦੇ ਹਾਂ, ਆਪਾਂ ਅੱਜ ਅੱਜ ਦਾ ਤੀਜੇ ਚੌਥੇ ਸਕੇਲ 'ਤੇ ਲਾਗੇ ਇਹ ਵਾਲਾ ਪੜ੍ਹਾਂਗੇ। ਉੱਚਾ ਹੀ ਉੱਚੀ ਸੁਰ ਦੇ ਵਿੱਚ ਹੀ ਰਹੂ, ਕਿਉਂਕਿ ਇਹ ਜਦੋਂ ਵਿਆਹ ਦਾ ਵਿਆਹ ਦੀ ਰਸਮ ਹੁੰਦੀ ਆ ਉਦੋਂ ਅਕਸਰ ਇਹ ਸ਼ਬਦ ਪੜ੍ਹਿਆ ਜਾਂਦਾ। ਅਤੇ ਆਪਾਂ ਤੁਹਾਨੂੰ ਦੱਸਣੇ ਸਭ ਤੋਂ ਪਹਿਲੇ ਇੱਕ ਟਿਊਨ ਤੁਹਾਨੂੰ ਸੁਣਾਉਂਦੇ ਹਾਂ ਬੇਸਿਕ, ਅਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਦੱਸ ਸਲੋ ਤਰੀਕੇ ਨਾਲ ਦੱਸਦੇ ਹਾਂ। Vyah Hoaa Mere Babla ਗੁਰਮੁਖੇ ਹਰ ਪਾਇਆ, Vyah Hoaa Mere Babla ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬੁਲਾਇਆ, ਗੁਰ ਗਿਆਨ ਪ੍ਰਚੰਡ ਬੁਲਾਇਆ, Vyah Hoaa Mere Babla। ਹੈ ਮਤਲਬ ਵੀ ਕਾਫੀ ਉੱਚੀ ਸੁਰ 'ਤੇ ਇਹ ਵਾਲਾ ਬੋਲਿਆ ਜਾਣਾ ਸ਼ਬਦ, ਪਰ ਆਪਾਂ ਜੇ ਰਿਆਜ਼ ਆਪਾਂ ਪ੍ਰੋਪਰ ਕੀਤਾ ਹੋਊਗਾ ਤਾਂ ਈਜ਼ੀਲੀ ਬੋਲ ਸਕਦੇ ਹਾਂ, ਕਿਉਂਕਿ ਮੈਂ ਇੱਥੋਂ ਤੱਕ ਬੋਲਣ ਦੀ ਕੋਸ਼ਿਸ਼ ਕੀਤੀ ਹੈ ਅਤੇ ਗਲੇ ਦਾ ਕਾਫੀ ਜ਼ੋਰ ਲੱਗਦਾ ਕਿਉਂਕਿ ਰਿਆਜ਼ ਘੱਟ ਆ ਆਪਣਾ, ਅਤੇ ਇਸ ਕਰਕੇ ਮਾਫੀ ਚਾਹੁੰਦੇ ਹਾਂ। ਅਤੇ ਆਪਾਂ ਤੁਹਾਨੂੰ ਇੱਕ ਟਿਊਨ ਦੱਸੀ ਹੈ ਕਿਵੇਂ ਆ, ਅਤੇ ਸਾਰਾ ਜਿੰਨਾ ਸ਼ਬਦ ਆ ਉਹ ਇੰਨੇ ਟਿਊਨ 'ਤੇ ਪੜ੍ਹਿਆ ਜਾਣਾ ਵਾ। ਅਤੇ ਉਸ ਤੋਂ ਕਹਿਣ ਦਾ ਮਤਲਬ ਵੀ ਇੱਕ ਇੱਕ ਤੁਕ ਜਿੱਦਾਂ ਅੰਤਰਾ ਪੜ੍ਹੋਗੇ ਨਾਲ ਦੇ ਨਾਲ ਅਸਥਾਈ ਹਰ ਇੱਕ ਤੁਕ ਤੋਂ ਬਾਅਦ ਤੁਹਾਨੂੰ ਅੰਤਰੇ ਦੀ ਤੁਕ ਤੋਂ ਬਾਅਦ ਬੋਲਣੀ ਪੈਣੀ ਆ। ਅਤੇ ਆਪਾਂ ਤੁਹਾਨੂੰ ਦੱਸਣ ਲੱਗੇ ਕਿਵੇਂ ਆ, ਵੇਖਿਓ। ਸਭ ਤੋਂ ਪਹਿਲੇ Vyah Hoaa Mere Babla, Vyah Hoaa Mere, ਥੋੜ੍ਹਾ ਸਲੋ ਕਰਕੇ ਦੱਸਣਾ, ਵੇਖਿਓ। Vyah Hoaa Mere Babla, Vyah Hoaa Mere Babla, ਗੁਰਮੁਖੇ ਹਰ ਪਾਇਆ, ਗੁਰਮੁਖੇ ਹਰ ਪਾਇਆ, Vyah Hoaa Mere Babla। ਇਹ ਸੀ ਅਸਥਾਈ। ਹੁਣ ਅੰਤਰਾ ਦੱਸਣ ਲੱਗਿਆ, ਅੰਤਰਾ ਕਾਫੀ ਉੱਚਾ, ਮੈਂ ਇਹ ਤੋਂ ਨੀਵਾਂ ਇਹ ਵਾਲੇ ਸਕੇਲ ਤੇ ਬੋਲਣ ਦੀ ਕੋਸ਼ਿਸ਼ ਕਰਨ ਲੱਗਾ। ਅਗਿਆਨ ਅੰਧੇਰਾ ਕਟਿਆ। ਫਿਰ ਵੇਖਿਓ, ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬੁਲਾਇਆ, Vyah Hoaa Mere Babla। ਜੇ ਤੁਹਾਨੂੰ ਇਹ ਜ਼ਿਆਦਾ ਉੱਚੇ ਹੀ ਸੁਰ 'ਤੇ ਲੱਗਣ ਦਿਆ ਵਾ ਨਾ, ਤੇ ਸਾਨੂੰ ਕਮੈਂਟ ਕਰਕੇ ਦੱਸ ਦਿਓ, ਆਪਾਂ ਇਹ ਨਿੱਕੇ ਸਕੇਲ 'ਤੇ ਮਤਲਬ ਵੀ ਪਹਿਲੇ ਆਹ ਵਾਲੇ ਸੁਰ 'ਤੇ ਵੀ ਵੀਡੀਓ ਬਣਾ ਦਾਂਗੇ। ਅਤੇ ਉੱਦਾਂ ਮੈਂ ਤੁਹਾਨੂੰ ਇੱਕ ਟਿਊਨ ਕੱਢ ਕੇ ਦੱਸ ਦਿੰਦਾ, ਕਿਉਂਕਿ ਮੈਂ ਇਹ ਇਹੋ ਸਕੇਲ 'ਤੇ ਕੀਤੀ ਆ, ਉੱਦਾਂ ਤੁਹਾਡੇ ਸਾਹਮਣੇ ਕੋਸ਼ਿਸ਼ ਕਰਦਾ ਮੈਂ ਟਿਊਨ ਕੱਢਣ ਦੀ। Vyah Hoaa Mere Babla, ਗੁਰਮੁਖੇ ਹਰ ਪਾਇਆ, Vyah Hoaa Mere Babla। ਸੋ ਇਹ ਟਿਊਨ ਵੀ ਨਿਕਲ ਗਈ। ਵੈਸੇ ਤੇ ਤੁਹਾਨੂੰ ਸਲੋ ਤਰੀਕੇ ਨਾਲ ਵੀ ਦੱਸ ਦਾਂਗੇ, ਜੇ ਤੁਹਾਨੂੰ ਕਮੈਂਟ ਕਰਕੇ ਦੱਸੋਗੇ ਵੀ ਸਾਨੂੰ ਇਹਦੀ ਟਿਊਨ ਜਿਹੜੀ ਆ ਪ੍ਰੋਪਰ ਪੂਰਾ ਸ਼ਬਦ ਵੀ ਭਾਵੇਂ ਦੱਸ ਦਿਓ। ਉੱਦਾਂ ਵੈਸੇ ਤੁਹਾਨੂੰ ਵੈਸੇ ਇਹਨਾਂ ਟਿਊਨਾਂ 'ਤੇ ਆਪਾਂ ਦੱਸ ਹੀ ਦਿੱਤਾ ਵਾ, ਅਤੇ ਫਿਰ ਵੀ ਤੁਸੀਂ ਕਮੈਂਟ ਕਰਕੇ ਦੱਸ ਦੋਗੇ, ਸਪੈਸ਼ਲ ਇੱਕ ਵੀਡੀਓ ਬਣਾ ਦਾਂਗੇ ਵੱਖਰੀ। ਸੋ ਇਹ ਸੀ ਅੱਜ ਦੀ ਵੀਡੀਓ ਭਾਈ ਸਾਹਿਬ Bhai Harjinder Singh ji ਦਾ ਸ਼ਬਦ ਜਿਹੜਾ ਉਹਨਾਂ ਨੇ ਪੜ੍ਹਿਆ ਆ, Vyah Hoaa Mere Babla ਗੁਰਮੁਖੇ ਹਰ ਪਾਇਆ। ਕਿਵੇਂ ਲੱਗੀ ਵੀਡੀਓ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਤੇ ਨਵੇਂ ਜੇ ਚੈਨਲ ਸਬਸਕ੍ਰਾਈਬ ਤੇ ਸ਼ੇਅਰ ਕਰਿਓ ਵੱਧ ਤੋਂ ਵੱਧ। ਤੁਹਾਡੇ ਪਿਆਰ ਪਿਆਰ ਦੀ ਸਾਨੂੰ ਬਹੁਤ ਲੋੜ ਆ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਦੇ ਰਿਹਾ ਕਰੋ, ਚੰਗੇ ਕੰਟੈਂਟ ਨੂੰ ਵੱਧ ਤੋਂ ਵੱਧ ਇੱਦਾਂ ਪ੍ਰਮੋਟ ਕਰਦੇ ਰਿਹਾ ਕਰੋ ਜਿਵੇਂ ਇਸ ਚੈਨਲ ਦੇ ਨਾਲ ਜੁੜੇ ਜੇ। ਧੰਨਵਾਦ ਸਾਰਿਆਂ ਦਾ ਜਿਹੜੇ ਇੰਨਾ ਵਧੀਆ ਗਰੁੱਪ, ਇੰਨਾ ਵਧੀਆ ਕਹਿ ਲਓ ਸਾਡਾ ਇਹ ਪਰਿਵਾਰ ਬਣਾਇਆ YouTube Sache Marg 'ਤੇ ਤੁਸੀਂ ਸਾਰਿਆਂ ਨੇ। ਧੰਨਵਾਦ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ, ਜੁੜੇ ਰਹਿਣਾ ਇਸ ਚੈਨਲ ਦੇ ਨਾਲ।